ਮਨੁੱਖ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਮਨੁੱਖ ਦਾ ਜੀਵਨ ਗਰਕ ਜਾਂਦਾ ਹੈ ਪ੍ਰਮਾਤਮਾ ਨੂੰ ਵਿਸਾਰਿਆਂ। ਹਰ ਵਿਸਰਤ ਸਦਾ ਖੁਆਰੀ। ਜਿਹੜਾ ਮਨੁੱਖ ਗੁਰੂ ਨੂੰ ਵਿਸਾਰ ਦੇਵੇ, ਜਿਸ ਮਨੁੱਖ ਨੂੰ ਗਿਆਨ ਨਹੀਂ, ਪਾਤਸ਼ਾਹ ਕਹਿੰਦੇ ਉਹ ਮਨੁੱਖ ਮਾਇਆ ਦੇ ਹੱਥੋਂ ਬੇਪਤ ਹੁੰਦਾ ਹੈ। ਉਹਦਾ ਜੀਵਨ ਨਰਕਾਂ ਭਰਿਆ ਬਣ ਜਾਂਦਾ ਹੈ, ਜਿਸ ਮਨੁੱਖ ਕੋਲੇ ਪ੍ਰਮਾਤਮਾ ਦਾ ਨਾਮ ਨਹੀਂ ਹੈ। ਤੇ ਜਿਸ ਮਨੁੱਖ ਨੂੰ ਗੁਰੂ ਮਿਲ ਜਾਂਦਾ ਹੈ, ਸਤਿਗੁਰੂ ਜੀ ਉਸ ਮਨੁੱਖ ਦਾ ਗਰਕਾਂ ਭਰਿਆ ਜੀਵਨ ਵੀ ਸਵਰਗਾਂ ਵਰਗਾ ਬਣਾ ਦਿੰਦੇ ਹੈ, ਜਿਸ ਨੂੰ ਗੁਰੂ ਮਿਲ ਜਾਂਦਾ। ਇਤਿਹਾਸ ਦੇ ਵਿੱਚ ਕਈ ਇਹੋ ਜਿਹੇ ਗੁਰੂ ਕੇ ਸਿੱਖ ਹੋਏ ਜਿਨ੍ਹਾਂ ਦਾ ਪਹਿਲਾ ਜੀਵਨ ਬੜਾ ਗਰਕਿਆ ਹੋਇਆ ਸੀ, ਭੈੜਾ ਸੀ ਜੀਵਨ, ਜਿਸ ਵਿੱਚ ਭਾਈ ਸੱਜਣ ਜੀ, ਭਾਈ ਕੌਡਾ ਜੀ, ਭਾਈ ਬਿਧੀ ਚੰਦ ਜੀ ਚੋਰੀ ਕਰਦੇ ਸੀ। ਤੇ ਇਹਨਾਂ ਦੇ ਵਿੱਚੋਂ ਹੀ ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ ਦੇ ਵਿੱਚ ਭਾਈ ਮੇਰੂ ਜੀ ਆਏ, ਜਿਹਦਾ ਜੀਵਨ ਬੜਾ ਭਿਆਨਕ ਹੈ, ਗਰਕਿਆ ਹੋਇਆ ਜੀਵਨ ਹੈ। ਲੋਕਾਂ ਦੇ ਘਰਾਂ ਵਿੱਚ ਭਾਈ ਮੇਰੂ ਜੀ ਚੋਰੀਆਂ ਕਰਦੇ ਨੇ, ਡਾਕੇ ਮਾਰਦੇ ਹੈ। ਇੱਕ ਦਿਨ ਭਾਈ ਮੇਰੂ ਜੀ ਗੁਰੂ ਅਮਰਦਾਸ ਮਹਾਰਾਜ ਦੀ ਮਹਿਮਾ ਸੁਣਦਾ ਹੈ ਤੇ ਪਾਤਸ਼ਾਹ ਨੂੰ ਦੇਖਣ ਵਾਸਤੇ, ਦੀਦਾਰ ਕਰਨ ਵਾਸਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਭਾਈ ਮੇਰੂ ਜੀ ਪਹੁੰਚ ਜਾਂਦੇ ਹੈ। ਹੈ ਚੋਰ ਹੈ, ਚੋਰੀ ਕਰਨ ਵਾਲਾ, ਸੰਗਤ ਵਿੱਚ ਬਹਿੰਦਾ ਹੈ, ਪੰਗਤ ਵਿੱਚ ਬਹਿੰਦਾ ਹੈ। ਤੇ ਜਦੋਂ ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ ਦੇ ਵਿੱਚ ਪਹੁੰਚਿਆ ਤੇ ਗੁਰੂ ਅਮਰਦਾਸ ਮਹਾਰਾਜ ਜੀ ਸੰਗਤ ਨੂੰ ਉਪਦੇਸ਼ ਕਰ ਰਹੇ ਹੈ ਵੀ ਸੰਗਤ ਜੀ, ਪ੍ਰਮਾਤਮਾ ਦੇ ਨਾਮ ਨੂੰ ਭੁਲਾ ਕੇ ਮਨੁੱਖ ਸਦਾ ਹੀ ਦੁਖੀ ਰਹਿੰਦਾ, ਸੁੱਖ ਨਹੀਂ ਪਾ ਸਕਦਾ।
ਮਾੜੀ ਸੰਗਤ ਹਮੇਸ਼ਾ ਮਨੁੱਖ ਨੂੰ ਡੋਬ ਦਿੰਦੀ ਹੈ ਤੇ ਚੰਗੀ ਸੰਗਤ ਤਾਰ ਵੀ ਦਿੰਦੀ ਹੈ। ਭਾਈ ਮੇਰੂ ਜੀ ਵੀ ਨਮਸਕਾਰ ਕਰਕੇ ਸੰਗਤ ਵਿੱਚ ਬੈਠ ਗਏ ਤੇ ਪਾਤਸ਼ਾਹ ਜੀ ਅਗਲਾ ਬਚਨ ਕਰਦੇ ਹੈ। ਪਾਤਸ਼ਾਹ ਕਹਿੰਦੇ, ਕਈ ਮਨੁੱਖ ਇਹੋ ਜਿਹੇ ਆ ਜਿਹੜੇ ਮਨੁੱਖ ਚੋਰੀ ਵੀ ਕਰਦੇ ਹੈ ਤੇ ਆਪਣੇ ਆਪ ਨੂੰ ਚੰਗਾ ਵੀ ਅਖਵਾਉਂਦੇ ਹੈ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਣ ਦਿੰਦੇ ਚੋਰੀ ਕਰਨ ਲੱਗੇ। ਦਿਨ 'ਚ ਉਹ ਉਹਨਾਂ ਦਾ ਜੀਵਨ ਬੜਾ ਸੋਹਣਾ ਹੁੰਦਾ ਤੇ ਰਾਤ ਨੂੰ ਉਹ ਚੋਰੀਆਂ ਕਰਦੇ ਹੈ। ਤੇ ਪਾਤਸ਼ਾਹ ਕਹਿੰਦੇ, ਚੋਰੀ ਕਰਨ ਵਾਲੇ ਮਨੁੱਖ ਦੀ ਕੋਈ ਵੀ ਦੇਵੀ ਦੇਵਤਾ ਹਾਮੀ ਨਹੀਂ ਭਰਦਾ। ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਪਾਤਸ਼ਾਹ ਕਹਿੰਦੇ, ਐ ਮਨੁੱਖ, ਚੋਰੀ ਕਰਨ ਵਾਲੇ ਦੀ ਹਾਮੀ ਕੋਈ ਵੀ ਮਨੁੱਖ ਨਹੀਂ ਭਰਦਾ ਤੇ ਨਾ ਚੋਰੀ ਕਰਨ ਵਾਲੇ ਦੇ ਨਾਲ ਕੋਈ ਖੜਦਾ, ਉਹਨੂੰ ਪਸੰਦ ਹੀ ਕੋਈ ਨਹੀਂ ਕਰਦਾ। ਉਹਨੂੰ ਲਾਇਕ ਕੋਈ ਨਹੀਂ ਕਰਦਾ। ਤੇ ਚੋਰੀ ਕਰਨ ਵਾਲਾ, ਪਾਤਸ਼ਾਹ ਕਹਿੰਦੇ, ਉਹਦਾ ਜੀਵਨ ਇੱਥੇ ਵੀ ਗਰਕ ਆ ਤੇ ਗਾਂਹ ਵੀ ਉਹਦਾ ਜੀਵਨ ਨਰਕਾਂ ਭਰਿਆ ਹੋਣਾ, ਉਹਨੂੰ ਦਰਗਾਹ ਦੇ ਵਿੱਚ ਜਗ੍ਹਾ ਨਹੀਂ ਮਿਲਣੀ, ਉਹਨੂੰ ਨਰਕਾਂ ਦੇ ਵਿੱਚ ਜਗ੍ਹਾ ਮਿਲਣੀ ਹੈ। ਪਾਤਸ਼ਾਹ ਜੀ ਬਚਨ ਕਰ ਰਹੇ ਨੇ। ਹੁਣ ਭਾਈ ਮੇਰੂ ਜੀ ਸੁਣ ਰਹੇ ਨੇ, ਮਨ ਨੂੰ ਸੱਟ ਲੱਗੀ ਵੀ ਮਨਾ ਤੂੰ ਵੀ ਤੇ ਚੋਰ ਆ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਚੋਰੀ ਕਰਨਾ ਪਾਪ ਹੈ ਤੇ ਚੋਰੀ ਕਰਨ ਵਾਲੇ ਨੂੰ ਦਰਗਾਹ ਦੇ ਵਿੱਚ ਜਗ੍ਹਾ ਨਹੀਂ ਮਿਲਦੀ। ਮੈਂ ਤੇ ਪਹਿਲਾਂ ਹੀ ਮਾਰਿਆ ਹੋਇਆ, ਮੇਰੇ ਤੇ ਮਾਤਾ ਪਿਤਾ ਮੇਰੇ ਛੋਟਿਆਂ ਹੁੰਦਿਆਂ ਹੀ ਦੁਨੀਆ ਤੋਂ ਚਲੇ ਗਏ, ਮੈਂ ਯਤੀਮ ਹੋ ਗਿਆ। ਤੇ ਬੜਾ ਭੈੜਾ ਜੀਵਨ ਆ ਮੇਰਾ ਤੇ ਨਰਕਾਂ ਭਰਿਆ ਜੀਵਨ, ਤੇ ਮੈਂ ਹੁਣ ਜਿਉਂ ਰਿਹਾ ਤੇ ਫਿਰ ਵੀ ਜੇ ਨਰਕ ਹੀ ਮਿਲਣੇ ਆ, ਫਿਰ ਇਹੋ ਜਿਹਾ ਜੀਵਨ ਕਰਨਾ ਕੀ ਹੈ? ਦਵਾ ਦਵ ਸੰਗਤ ਵਿੱਚੋਂ ਜਲਦੀ ਦੇ ਨਾਲ ਉੱਠਦਾ, ਗੁਰੂ ਅਮਰਦਾਸ ਮਹਾਰਾਜ ਨੂੰ ਫਿਰ ਨਮਸਕਾਰ ਕਰਨ ਚਲਾ ਜਾਂਦਾ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਵੀ ਭਾਈ ਜੀ, ਤੁਸੀਂ ਹੁਣ ਤੇ ਆਏ ਸੀ, ਫਿਰ ਨਮਸਕਾਰ ਚੱਲੇ ਹੋ? ਕਹਿੰਦਾ, ਨਹੀਂ ਪਾਤਸ਼ਾਹ। ਗੋਡਣੀਆਂ ਭਾਰ ਹੋ ਕੇ ਅੱਖਾਂ ਵਿੱਚੋਂ ਹੰਝੂ ਲੈ ਕੇ ਰੋਣ ਲੱਗ ਪਿਆ। ਕਹਿੰਦਾ, ਪਾਤਸ਼ਾਹ, ਮੈਨੂੰ ਬਖਸ਼ ਲਓ। ਪਾਤਸ਼ਾਹ ਕਹਿੰਦੇ, ਹੋਇਆ ਕੀ ਭਾਈ, ਕਿਉਂ ਰੋਨਾ ਹੈ? ਪਾਤਸ਼ਾਹ, ਮੈਂ ਬਹੁਤ ਗਲਤ ਬੰਦਾ ਹਾਂ। ਪਾਤਸ਼ਾਹ, ਮੈਂ ਚੋਰ ਹਾਂ, ਲੋਕਾਂ ਦੇ ਘਰਾਂ ਵਿੱਚ ਚੋਰੀ ਕਰਦਾ ਹਾਂ। ਪਾਤਸ਼ਾਹ, ਮੈਨੂੰ ਸਮਝਾਉਣ ਵਾਲਾ ਘਰ ਦੇ ਵਿੱਚ ਕੋਈ ਨਹੀਂ ਸੀ। ਮੈਂ ਛੋਟਾ ਜਿਹਾ ਸਾਂ ਜਦੋਂ ਮੇਰੀ ਮਾਂ ਦੁਨੀਆ ਤੋਂ ਚਲੀ ਗਈ, ਮੇਰਾ ਪਿਤਾ ਦੁਨੀਆ ਚੋਂ ਚਲਾ ਗਿਆ, ਮੈਂ ਯਤੀਮ ਹੋ ਗਿਆ। ਪਾਤਸ਼ਾਹ, ਮੈਂ ਮਾੜੀ ਸੰਗਤ ਵਿੱਚ ਬੈਠਣ ਲੱਗ ਪਿਆ, ਜਿਸ ਕਰਕੇ ਮਹਾਰਾਜ ਮੈਂ ਚੋਰ ਬਣ ਗਿਆ। ਕਬੀਰ ਮਾਰੀ ਮਰੁਖ ਸੰਗ ਕੀ ਕੇਲੇ ਨਿਕਟ ਜੋ ਬੇਰ, ਉਹ ਝੂਲੈ ਉਹ ਚੀਰੀਐ ਸਾਕਤ ਸੰਗ ਨਾ ਹੇਰ। ਮਾੜੀ ਸੰਗਤ ਤੇ ਬੇਰੀ ਦੇ ਕੰਡਿਆਂ ਵਰਗੀ ਹੁੰਦੀ ਹੈ। ਉਹ ਚੰਗੇ ਭਲੇ ਕੇਲੇ ਦੇ ਪੱਤਿਆਂ ਨੂੰ ਕੰਡੇ ਬੇਰੀ ਦੇ ਚੀਰ ਦਿੰਦੇ ਐ, ਪਾੜ ਦਿੰਦੇ ਐ, ਫਲ ਖਰਾਬ ਕਰ ਦਿੰਦੇ ਐ ਕੇਲੇ ਦਾ। ਮਾੜੀ ਸੰਗਤ ਕੇ ਬੇਰੀ ਦੇ ਕੰਡਿਆਂ ਵਰਗੀ ਹੈ। ਭਾਈ ਮੇਰੂ ਜੀ ਹੱਥ ਜੋੜ ਬੇਨਤੀ ਕਰਦੇ, ਮਹਾਰਾਜ, ਤੁਹਾਡੀ ਗੋਦ ਵਿੱਚ ਬੈਠ ਕੇ ਮੈਂ ਆਪਣੇ ਆਪ ਨੂੰ ਸਹਾਰੇ ਵਾਲਾ ਸਮਝਣ ਲੱਗ ਗਿਆ ਸੀ। ਮੈਨੂੰ ਇੰਜ ਲੱਗਿਆ ਵੀ ਮੇਰੂ ਤੂੰ ਯਤੀਮ ਨਹੀਂ ਆ, ਜਿਹਦਾ ਕੋਈ ਨਹੀਂ ਹੁੰਦਾ ਉਹਦਾ ਗੁਰੂ ਨਾਨਕ ਹੁੰਦਾ ਹੈ। ਤੇ ਪਾਤਸ਼ਾਹ, ਤੁਸੀਂ ਕਹਿ ਰਹੇ ਸੀ ਵੀ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰੀ ਕਰਨ ਵਾਲੇ ਦੀ ਹਾਮਾ ਕੋਈ ਨਹੀਂ ਭਰਦਾ। ਉਹ ਰੱਬ ਤਾਂ ਕੀ ਮਨੁੱਖ ਵੀ ਨਹੀਂ ਭਰਦਾ, ਉਹ ਪ੍ਰਮਾਤਮਾ ਹਾਮੀ ਨਹੀਂ ਭਰਦਾ। ਤੇ ਮਹਾਰਾਜ, ਜੇ ਕੱਲ੍ਹ ਨੂੰ ਮੈਂ ਚੋਰੀ ਕਰਦਾ ਫੜਿਆ ਗਿਆ ਤੇ ਮੇਰੇ ਨਾਲ ਕਿਹਨੇ ਖੜਨਾ ਹੈ? ਇਸ ਲਈ ਮਹਾਰਾਜ ਮੈਨੂੰ ਬਖਸ਼ ਲਓ, ਸਿੱਧੇ ਰਾਹ ਪਾਓ। ਹੁਣ ਜਦੋਂ ਭਾਈ ਮੇਰੂ ਜੀ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਐ, ਅੱਖਾਂ ਵਿੱਚ ਹੰਝੂ ਲੈ ਕੇ ਖੜੇ ਐ, ਰੋਈ ਜਾ ਰਹੇ ਤੇ ਮਹਾਰਾਜ ਤਰਸ ਵਿੱਚ ਆ ਕੇ ਭਾਈ ਮੇਰੂ ਨੂੰ ਕਹਿੰਦੇ, ਮੇਰੂ ਜੀ, ਤੁਸੀਂ ਗੁਰੂ ਨਾਨਕ ਦੇ ਘਰ ਆ ਕੇ ਝੂਠ ਨਹੀਂ ਬੋਲਿਆ, ਸੱਚ ਦੱਸਿਆ।
ਇਸ ਲਈ ਤੁਸੀਂ ਗੁਰੂ ਨਾਨਕ ਦੇ ਘਰ ਨਾਲ ਵਾਅਦਾ ਕਰਕੇ ਜਾਓ ਵੀ ਅੱਜ ਤੋਂ ਬਾਅਦ ਚੋਰੀ ਨਹੀਂ ਕਰਨੀ, ਸੱਚੀ ਸੁੱਚੀ ਕਿਰਤ ਕਰਨੀ ਹੈ। ਜਿਨ੍ਹਾਂ ਦੀ ਘਰਾਂ ਵਿੱਚੋਂ ਚੋਰੀਆਂ ਕੀਤੀਆਂ, ਜੋ ਵੀ ਸਾਜੋ ਸਮਾਨ ਘਰ ਦੇ ਵਿੱਚ ਹੈ ਚੋਰੀ ਦਾ, ਉਹ ਤੁਸੀਂ ਵਾਪਸ ਕਰੋਗੇ, ਜਾਂ ਭਾਈ ਗਰੀਬ ਗੁਰਬਿਆਂ ਦੇ ਵਿੱਚ ਵੰਡ ਦਿਓ। ਭਾਈ ਮੇਰੂ ਜੀ ਕਹਿੰਦੇ, ਪਾਤਸ਼ਾਹ, ਮੇਰੇ ਘਰ ਦੇ ਵਿੱਚ ਸਭ ਕੁਝ ਹੀ ਚੋਰੀ ਦਾ, ਮੈਂ ਤੇ ਇਸ ਸਰੀਰ ਨੂੰ ਵੀ ਚੋਰੀ ਦਾ ਹੀ ਸਮਝਦਾ ਵੀ ਇਹ ਵੀ ਚੋਰੀ ਦਾ ਹੀ ਆ। ਮੇਰਾ ਆਪਣਾ ਕੁਝ ਵੀ ਨਹੀਂ, ਘਰ ਤੋਂ ਬਿਨਾਂ ਕੁਝ ਵੀ ਆਪਣਾ ਨਹੀਂ ਮੇਰਾ, ਤੇ ਘਰ ਵੀ ਮੇਰੇ ਮਾਂ-ਬਾਪ ਦਾ ਦਿੱਤਾ ਹੋਇਆ, ਉਹ ਵੀ ਮੈਂ ਆਪ ਨਹੀਂ ਬਣਾਇਆ, ਉਹ ਵੀ ਮੈਂ ਮਿਹਨਤ ਨਹੀਂ ਕੀਤੀ। ਪਾਤਸ਼ਾਹ, ਮੈਂ ਥੋੜ੍ਹੇ ਦਿਨ ਸੇਵਾ ਕਰਕੇ ਚਲੇ ਜਾਣਾ। ਪਾਤਸ਼ਾਹ, ਮੈਂ ਵਾਅਦਾ ਕਰਦਾ ਹਾਂ ਵੀ ਅੱਜ ਤੋਂ ਬਾਅਦ ਮੈਂ ਇਹ ਕਰਮ ਨਹੀਂ ਕਰਾਂਗਾ। ਸਾਰੀ ਸੰਗਤ ਹੈਰਾਨ ਆ ਵੀ ਇਹ ਬੰਦਾ ਸਾਡੇ ਨਾਲ ਆਇਆ, ਚੋਰ ਆ, ਸਾਨੂੰ ਪਤਾ ਵੀ ਨਾ ਲੱਗਾ ਵੀ ਇਹ ਚੋਰ ਆ। ਲੋਕ ਹੈਰਾਨ ਹੋ ਰਹੇ ਨੇ। ਗੁਰੂ ਅਮਰਦਾਸ ਮਹਾਰਾਜ ਸੰਗਤ ਨੂੰ ਕਹਿੰਦੇ, ਸੰਗਤ ਜੀ, ਹੈਰਾਨ ਹੋਣ ਦੀ ਲੋੜ ਨਹੀਂ, ਇਹ ਗੁਰੂ ਨਾਨਕ ਦੇ ਘਰ ਆਏ ਨੇ, ਅੱਜ ਤੋਂ ਬਾਅਦ ਇਹ ਚੋਰ ਨਹੀਂ, ਇਹ ਭਾਈ ਮੇਰੂ ਜੀ ਹੈ। ਇਹ ਗੁਰੂ ਨਾਨਕ ਦੇ ਪਿਆਰੇ ਪੁੱਤਰ ਬਣਨਗੇ, ਸਿੱਖ ਬਣਨਗੇ, ਚੋਰ ਨਾ ਸਮਝ ਲਿਓ ਹੁਣ। ਪਾਤਸ਼ਾਹ ਨੇ ਕਿਹਾ, ਤੁਹਾਨੂੰ ਪਤਾ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੇ ਸੱਜਣ ਠੱਗ ਨੂੰ ਮਿਲੇ, ਭੂਮੀਏ ਚੋਰ ਨੂੰ ਮਿਲੇ, ਉਹਨਾਂ ਦਾ ਜੀਵਨ ਵੀ ਇਹਦੇ ਵਰਗਾ ਸੀ। ਗੁਰੂ ਨਾਨਕ ਨੇ ਉਹਨਾਂ ਨੂੰ ਤਾਰਿਆ ਤੇ ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮੇਰੂ ਨੂੰ ਵੀ ਤਾਰਨਗੇ। ਭਾਈ ਮੇਰੂ ਜੀ ਸੰਗਤ ਦੀ ਸੇਵਾ ਕਰਦੇ ਐ, ਲੰਗਰਾਂ ਵਿੱਚ ਸੇਵਾ ਕਰਦੇ ਐ, ਜੂਠੇ ਭਾਂਡੇ ਮਾਂਜਦੇ ਐ। ਨਾਲ ਨਾਲ ਕਹੀ ਜਾਂਦੇ, ਪਾਤਸ਼ਾਹ ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਮਹਾਰਾਜ ਬਖਸ਼ ਲਓ। ਭਾਈ ਮੇਰੂ ਜੀ ਨੇ ਥੋੜ੍ਹੇ ਕੁ ਦਿਨ ਸੇਵਾ ਕੀਤੀ ਤੇ ਸੇਵਾ ਕਰਕੇ ਗੁਰੂ ਅਮਰਦਾਸ ਮਹਾਰਾਜ ਤੋਂ ਆਗਿਆ ਲੈ ਕੇ ਆਪਣੇ ਘਰ ਚਲੇ ਗਏ। ਜਦੋਂ ਘਰ ਗਏ, ਘਰ ਦੇ ਵਿੱਚ ਜੋ ਵੀ ਕੁਝ ਪਿਆ, ਸਭ ਕੁਝ ਓਪਰਾ ਓਪਰਾ ਜਿਹਾ ਲੱਗੀ ਜਾਂਦਾ, ਆਪਣਾ ਕੁਝ ਵੀ ਨਹੀਂ ਲੱਗ ਰਿਹਾ। ਸਭ ਕੁਝ ਹੀ ਬੇਗਾਨਾ ਲੱਗੀ ਜਾਂਦਾ ਵੀ ਇਹ ਸਭ ਕੁਝ ਹੀ ਬੇਗਾਨਾ, ਮੇਰਾ ਆਪਣਾ ਤੇ ਕੁਝ ਹੈ ਹੀ ਨਹੀਂ।
ਭਾਈ ਮੇਹਰੂ ਦੇ ਘਰ ਇੱਕ ਕਿਸੇ ਪਰਿਵਾਰ ਦੀ ਮੱਝ ਚੋਰੀ ਕੀਤੀ ਹੋਈ ਖੜ੍ਹੀ ਹੈ। ਉਹ ਮੱਝ ਭਾਈ ਮੇਹਰੂ ਦੇ ਘਰ ਆ ਕੇ ਸੂਈ, ਉਹਨੇ ਦੋ ਕੱਟੀਆਂ ਦਿੱਤੀਆਂ। ਜਦੋਂ ਚੋਰੀ ਕਰਕੇ ਲਿਆਇਆ ਸੀ ਤੇ ਉਹ ਮੱਝ ਸੂਣ ਵਾਲੀ ਸੀ, ਤੇ ਉਹ ਭਾਈ ਮੇਹਰੂ ਦੇ ਘਰ ਆ ਕੇ ਉਹ ਮੱਝ ਸੂ ਪਈ, ਉਹਨੇ ਦੋ ਕੱਟੀਆਂ ਦਿੱਤੀਆਂ। ਹੁਣ ਭਾਈ ਮੇਹਰੂ ਜੀ ਜਦੋਂ ਉਸ ਮੱਝ ਦੀ ਧਾਰ ਕੱਢਣ ਲੱਗੇ, ਦੁੱਧ ਚੋਣ ਲੱਗੇ, ਤੇ ਭਾਈ ਮੇਹਰੂ ਤੋਂ ਦੁੱਧ ਚੋਇਆ ਨਾ ਗਿਆ। ਉਹਨੇ ਮਨ ਨੇ ਕਿਹਾ, ਮੇਹਰੂ, ਇਹ ਦੁੱਧ ਤੇਰਾ ਨਹੀਂ, ਇਹ ਬੇਗਾਨਾ ਹੈ, ਇਹ ਦੁੱਧ ਚੋਰੀ ਦਾ। ਤੇ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਵੀ ਸਭ ਕੁਝ ਜਾਂ ਤੇ ਜਿਨ੍ਹਾਂ ਦੇ ਚੋਰੀ ਕੀਤੀ ਉਹਨਾਂ ਨੂੰ ਵਾਪਸ ਕਰ, ਤੇ ਜਾਂ ਲੋੜਵੰਦਾਂ ਦੇ ਵਿੱਚ ਵੰਡ ਦੇ। ਭਾਈ ਮੇਹਰੂ ਜੀ ਗੁਰੂ ਅਮਰਦਾਸ ਮਹਾਰਾਜ ਦਾ ਬਚਨ ਮੰਨ ਕੇ ਆਪਣੇ ਘਰ ਦੇ ਵਿੱਚ ਜੋ ਵੀ ਕੁਝ ਚੋਰੀ ਦਾ ਸਮਾਨ ਪਿਆ, ਸਾਰਾ ਵੰਡੀ ਜਾ ਰਹੇ ਹੈ, ਵੰਡ ਰਹੇ ਨੇ। ਤੇ ਭਾਈ ਮੇਹਰੂ ਜੀ ਮਨ ਹੀ ਮਨ ਸੋਚਦੇ ਐ, ਭਲਿਆ, ਜਿਸ ਪਰਿਵਾਰ ਦੀ ਤੂੰ ਮੱਝ ਚੋਰੀ ਕਰਕੇ ਪਹਿਲਾਂ, ਕਾਫੀ ਸਮਾਂ ਪਹਿਲਾਂ ਲੈ ਕੇ ਆਇਆ, ਉਹ ਪਰਿਵਾਰ ਕਿੰਨਾ ਦੁਖੀ ਹੋਏਗਾ, ਉਹ ਤੇ ਮੈਨੂੰ ਬਦ ਅਸੀਸਾਂ ਦਿੰਦਾ ਹੋਣਾ ਹੈ। ਚਲੋ, ਆਹ ਸਾਜੋ ਸਮਾਨ ਤੇ ਤੂੰ ਗਰੀਬਾਂ ਦੇ ਵਿੱਚ ਵੰਡ ਦਿੱਤਾ, ਇਹ ਪਤਾ ਨਹੀਂ ਵੀ ਕਿਹੜੀ ਚੀਜ਼ ਕਿਹਦੇ ਘਰੋਂ ਚੋਰੀ ਕੀਤੀ ਹੈ, ਕਿਹੜੀ ਚੀਜ਼ ਕਿੱਥੋਂ ਲਿਆਂਦੀ ਹੈ, ਤੇ ਤੈਨੂੰ ਪਤਾ ਨਹੀਂ ਤੇ ਵੰਡਤੀ। ਪਰ ਮੱਝ ਦਾ ਤੇ ਪਤਾ ਨਾ ਵੀ ਇਹ ਕਿਸ ਘਰੋਂ ਤੇ ਕਿਸ ਪਿੰਡ ਦੇ ਵਿੱਚੋਂ ਚੋਰੀ ਕੀਤੀ ਹੈ, ਇਹ ਤੇ ਤੈਨੂੰ ਪਤਾ। ਚੱਲ ਉਸ ਪਿੰਡ ਵਿੱਚ ਇਹਨੂੰ ਵਾਪਸ ਛੱਡ ਆ। ਭਾਈ ਮੇਹਰੂ ਨੇ ਮੱਝ ਖੋਲ੍ਹੀ, ਦੋਨੋਂ ਕੱਟੀਆਂ ਨਾਲ ਲੈ ਕੇ ਭਾਈ ਮੇਹਰੂ ਜੀ ਉਸ ਮੱਝ ਨੂੰ ਹੱਕੀ ਜਾਂਦੇ ਆ ਤੇ ਉਸ ਪਿੰਡ ਵਿੱਚ ਪਹੁੰਚ ਗਏ ਜਿੱਥੋਂ ਚੋਰੀ ਕੀਤੀ ਸੀ। ਭਾਈ ਮੇਹਰੂ ਨੇ ਚੋਰੀ ਕੀਤੀ ਭਾਈ ਨੋਧ ਜੀ ਦੇ ਘਰੋਂ। ਜਾ ਕੇ ਭਾਈ ਮੇਹਰੂ ਜੀ ਨੇ ਉਹ ਮੱਝ ਭਾਈ ਨੋਧ ਜੀ ਦੇ ਘਰ ਵਾੜ ਦਿੱਤੀ ਤੇ ਮੱਝ ਬੜੇ ਆਰਾਮ ਦੇ ਨਾਲ ਆਪਣੇ ਟਿਕਾਣੇ ਤੇ ਖੁਰਲੀ ਤੇ ਜਾ ਕੇ ਖੜ੍ਹ ਗਈ, ਜਿਵੇਂ ਬਹੁਤ ਸਮੇਂ ਦੀ ਉਸ ਘਰ ਦੇ ਵਿੱਚ ਰਹਿ ਰਹੀ ਹੁੰਦੀ ਹੈ। ਜਦੋਂ ਭਾਈ ਨੋਧ ਨੇ ਦੇਖਿਆ ਵੀ ਮੇਰੀ ਮੱਝ ਜਿਹੜੀ ਕਾਫੀ ਸਮਾਂ ਪਹਿਲਾਂ ਚੋਰੀ ਹੋਈ, ਉਹ ਮੱਝ ਅੱਜ ਕਾਫੀ ਸਮੇਂ ਬਾਅਦ ਸਾਡੇ ਘਰ ਆਈ ਹੈ, ਕੌਣ ਬੰਨ੍ਹ ਗਿਆ, ਕੌਣ ਖੜ੍ਹਾ ਗਿਆ, ਕੌਣ ਛੱਡ ਗਿਆ? ਭਾਈ ਨੋਧ ਜੀ ਆਪਣੇ ਘਰ ਵਾਲੀ ਨੂੰ ਆਵਾਜ਼ ਮਾਰਦੇ, ਭਾਗਵਾਨੇ, ਜਿਹੜੀ ਮੱਝ ਆਪਣੀ ਚੋਰੀ ਹੋਈ ਸੀ, ਦੇਖ ਉਹ ਆਪਣੇ ਘਰ ਆ ਗਈ ਵਾਪਸ। ਘਰ ਵਾਲੀ ਭੱਜੀ ਆਈ, ਭਾਈ ਨੋਧ ਜੀ ਦੇ ਘਰ ਵਾਲੀ, ਉਹ ਅੱਖਾਂ ਮਲ-ਮਲ ਦੇਖਦੀ ਹੈ ਵੀ ਸਾਡੀ ਮੱਝ, ਇਹ ਸਾਡਾ ਪਸ਼ੂ ਹੈ। ਉਹ ਹੈਰਾਨ ਹੋਈ ਜਾਂਦੇ। ਫਿਰ ਬੂਹੇ ਵਿੱਚ ਖੜ੍ਹੇ ਇੱਕ ਸਰੀਰ ਤੇ ਨਜ਼ਰ ਪਈ, ਨਿਗਾਹ ਗਈ ਤੇ ਉਹਨਾਂ ਨੇ ਦੇਖਿਆ, ਤੇ ਜਦੋਂ ਭਾਈ ਮੇਹਰੂ ਨੇ ਦੇਖਿਆ ਵੀ ਮੈਨੂੰ ਦੇਖ ਲਿਆ ਇਹਨਾਂ ਨੇ, ਭਾਈ ਮੇਹਰੂ ਜੀ ਘਰ ਦੇ ਵਿੱਚ ਚਲੇ ਗਏ। ਹੱਥ ਜੋੜ ਭਾਈ ਨੋਧ ਜੀ ਤੇ ਉਹਦੇ ਘਰ ਵਾਲੀ ਨੂੰ ਕਹਿੰਦੇ, ਹੇ ਮਾਤਾ, ਹੇ ਪਿਤਾ, ਮੈਨੂੰ ਮਾਫ ਕਰਿਓ, ਮੈਂ ਤੁਹਾਡਾ ਬੱਚਾ। ਉਹਨਾਂ ਕਿਹਾ, ਭਾਈ ਤੂੰ ਕੌਣ ਹੈ? ਭਾਈ ਮੇਹਰੂ ਜੀ ਕਹਿੰਦੇ, ਮੈਂ ਚੋਰ ਹਾਂ। ਮੈਂ ਤੁਹਾਡੇ ਘਰੋਂ ਬਹੁਤ ਸਮਾਂ ਪਹਿਲਾਂ ਆਹ ਮੱਝ ਚੋਰੀ ਕਰਕੇ ਲੈ ਗਿਆ ਸੀ, ਜਦੋਂ ਇਹ ਸੂਣ ਵਾਲੀ ਸੀ, ਤੇ ਇਹ ਮੱਝ ਮੇਰੇ ਘਰ ਸੂਈ ਹੈ। ਆਹ ਦੋ ਕੱਟੀਆਂ ਇਸੇ ਮੱਝ ਦੀਆਂ ਨੇ। ਜਦੋਂ ਭਾਈ ਮੇਹਰੂ ਨੇ ਸੱਚ ਬੋਲਿਆ ਤੇ ਭਾਈ ਨੋਧ ਜੀ ਕਹਿੰਦੇ, ਭਲਿਆ ਫਿਰ ਹੁਣ ਕਿਉਂ ਛੱਡ ਗਿਆ? ਕਹਿੰਦਾ, ਪਹਿਲਾਂ ਮੈਂ ਕੁਸੰਗਤ ਵਿੱਚ ਬਹਿੰਦਾ ਸੀ, ਪਹਿਲਾਂ ਮੈਂ ਮਾੜੀ ਸੰਗਤ ਕੀਤੀ ਤੇ ਹੁਣ ਮੈਨੂੰ ਚੰਗੀ ਸੰਗਤ ਦੀ ਪ੍ਰਾਪਤੀ ਹੋ ਗਈ। ਪਹਿਲਾਂ ਮੈਂ ਮਨਮੁਖਾਂ ਵਿੱਚ ਬਹਿੰਦਾ ਸੀ ਤੇ ਹੁਣ ਮੈਂ ਗੁਰਮੁਖਾਂ ਦੇ ਵਿੱਚ ਬਹਿੰਦਾ ਹਾਂ। ਹੁਣ ਮੈਨੂੰ ਗੁਰੂ ਅਮਰਦਾਸ ਮਹਾਰਾਜ ਤੀਜੇ ਗੁਰੂ ਨਾਨਕ ਦੇ ਘਰ ਦੀ ਸੇਵਾ ਮਿਲ ਗਈ ਹੈ। ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ ਵੀ ਚੋਰੀ ਕਰਨਾ ਪਾਪ ਹੈ। ਜਿਹੜਾ ਮਨੁੱਖ ਚੋਰੀ ਕਰਦਾ ਹੈ, ਜਿਹੜਾ ਮਨੁੱਖ ਪ੍ਰਮਾਤਮਾ ਨੂੰ ਵਿਸਾਰ ਦਿੰਦਾ, ਉਹ ਮਾਇਆ ਦੇ ਹੱਥੋਂ ਬੇਪਤ ਹੋ ਜਾਂਦਾ ਹੈ, ਉਹਦੀ ਇੱਜ਼ਤ ਖਰਾਬ ਹੋ ਜਾਂਦੀ ਹੈ, ਉਹ ਹਮੇਸ਼ਾ ਦੁਖੀ ਰਹਿੰਦਾ, ਉਹ ਸੁੱਖ ਪਾ ਹੀ ਨਹੀਂ ਸਕਦਾ। ਜਿਹੜਾ ਮਨੁੱਖ ਦੂਜੇ ਨੂੰ ਦੁਖੀ ਕਰਦਾ ਹੈ, ਜਿਹੜਾ ਮਨੁੱਖ ਦੂਜੇ ਨੂੰ ਦੁਖੀ ਕਰਕੇ ਤੇ ਆਪ ਸੁੱਖ ਲੈਣਾ ਚਾਹੁੰਦਾ ਹੈ, ਉਹ ਮਨੁੱਖ ਕਦੇ ਵੀ ਸੁਖੀ ਨਹੀਂ ਹੋ ਸਕਦਾ। ਮੇਰਾ ਗੁਰੂ ਕਹਿੰਦਾ ਹੈ, ਭਾਈ ਮੇਹਰੂ ਜੀ ਕਹਿੰਦੇ, ਮੇਰੇ ਪਾਤਸ਼ਾਹ ਅਮਰਦਾਸ ਮਹਾਰਾਜ ਕਹਿੰਦੇ ਐ, ਹੱਕ ਪਰਾਇਆ ਨਾਨਕਾ ਕਿਸੇ ਦੂਜੇ ਦਾ ਹੱਕ ਖਾਣਾ, ਉਸ ਸੂਅਰ, ਉਸ ਗਾਏ। ਇਸਲਾਮ ਧਰਮ ਦੇ ਵਿੱਚ ਸੂਰ ਦੇ ਮਾਸ ਨੂੰ ਖਾਣਾ ਮਾੜਾ ਮੰਨਿਆ ਜਾਂਦਾ ਹੈ। ਇਸਲਾਮ ਧਰਮ ਦੇ ਲੋਕ ਸੂਰ ਦੀ ਪੂਜਾ ਕਰਦੇ ਹੈ। ਤੇ ਹਿੰਦੂ ਧਰਮ ਦੇ ਵਿੱਚ ਗਊ ਨੂੰ ਮਾਤਾ ਮੰਨਿਆ ਜਾਂਦਾ ਹੈ। ਗਾਂ ਦਾ ਮਾਸ ਖਾਣਾ ਹਿੰਦੂ ਲੋਕ ਕਹਿੰਦੇ ਵੀ ਮਾੜਾ, ਇਹ ਸਾਡੀ ਮਾਂ ਹੈ। ਪਾਤਸ਼ਾਹ ਕਹਿੰਦੇ ਉਸ ਸੂਅਰ, ਉਸ ਗਾਏ, ਜਿਹੜਾ ਬੰਦਾ ਕਿਸੇ ਦਾ ਹੱਕ ਚੋਰੀ ਕਰਕੇ ਖਾਂਦਾ, ਕਿਸੇ ਦਾ ਹੱਕ ਮਾਰ ਕੇ ਖਾਂਦਾ, ਉਹ ਸੂਰ ਦਾ ਮਾਸ ਤੇ ਗਾਂ ਦਾ ਮਾਸ ਖਾ ਰਿਹਾ, ਸਮਝ ਲਵੇ। ਤੇ ਫਿਰ ਮੇਰਾ ਗੁਰੂ ਇੱਕ ਗੱਲ ਹੋਰ ਕਹਿੰਦਾ ਹੈ। ਕਿਹੜੀ ਗੱਲ? ਗੁਰ ਪੀਰ ਹਾਮਾ ਤਾਂ ਭਰੈ। ਗੁਰੂ ਤੇ ਪੀਰ ਹਾਮੀ ਤਾਂ ਭਰਦੇ ਨੇ ਜੇ ਤੂੰ ਕਿਸੇ ਦਾ ਹੱਕ ਨਹੀਂ ਖਾਂਦਾ, ਚੋਰੀ ਨਹੀਂ ਕਰਦਾ, ਕਿਸੇ ਦਾ ਦਿਲ ਨਹੀਂ ਦੁਖਾਉਂਦਾ। ਗੁਰ ਪੀਰ ਹਾਮਾ ਤਾਂ ਭਰੈ, ਜਾ ਮੁਰਦਾਰ ਨ ਖਾਏ। ਜੇ ਤੂੰ ਭਾਈ ਕਿਸੇ ਦਾ ਹੱਕ ਨਹੀਂ ਨਾ ਖਾਂਦਾ, ਫਿਰ ਗੁਰੂ ਹਾਮੀ ਭਰਦਾ। ਭਾਈ ਮੇਰੂ ਜੀ ਦੱਸ ਰਹੇ, ਭਾਈ ਨੋਧ ਜੀ ਪਿਆਰ ਵਿੱਚ ਆ ਕੇ ਕਹਿੰਦੇ ਨੇ, ਹੇ ਭਾਈ ਮੇਰੂ, ਤੂੰ ਚੋਰ ਨਹੀਂ, ਤੂੰ ਮਾੜੀ ਸੰਗਤ ਵਿੱਚ ਪੈ ਗਿਆ, ਤਾਂ ਕਰਕੇ ਚੋਰੀ ਕਰਨ ਲੱਗ ਪਿਆ, ਮਾੜੇ ਕਰਮ ਕੀਤੇ, ਤੈਨੂੰ ਗੁਰੂ ਦੀ ਪ੍ਰਾਪਤੀ ਹੋਈ ਤੇ ਤੂੰ ਚੰਗਾ ਬਣ ਗਿਆ। ਤੇਰੇ ਵਰਗਾ ਚੰਗਾ ਕੌਣ ਹੈ ਜਿਹੜਾ ਗੁਰੂ ਦੀ ਗੱਲ ਮੰਨ ਕੇ ਇਹ ਸਭ ਕੁਝ ਛੱਡ ਗਿਆ। ਗੁਰੂ ਨੇ ਇੱਕੋ ਵਾਰ ਕਿਹਾ, ਪਹਿਲੀ ਵਾਰ ਦਰਸ਼ਨ ਕੀਤੇ ਤੇ ਭਾਈ ਮੇਰੂ ਜੀ ਮੰਨ ਗਏ ਵੀ ਮੈਂ ਨਹੀਂ ਚੋਰੀ ਕਰਨੀ, ਨਹੀਂ ਮਾੜੇ ਕਰਮ ਕਰਨੇ। ਉਹ ਤੇ ਮੰਨ ਗਿਆ, ਪਰ ਅੱਜ ਦਾ ਮਨੁੱਖ ਨਹੀਂ ਮੰਨਦਾ ਜਿਹੜਾ ਰੋਜ਼ ਗੁਰੂ ਦੀ ਬਾਣੀ ਨੂੰ ਸੁਣਦਾ। ਇਹ ਕਹਿੰਦਾ ਗੁਰੂ ਕਿਹੜਾ ਦੇਖਦਾ ਹੈ, ਗੁਰੂ ਨੇ ਕਿਹੜਾ ਬਾਂਹ ਫੜ ਲੈਣੀ ਹੈ। ਭਾਈ ਗੁਰੂ ਦੇਖਦਾ ਵੀ ਹੈ। ਜਿਸ ਦਿਨ ਗੁਰੂ ਨੇ ਬਾਂਹ ਫੜੀ ਨਾ ਤੇਰੀ, ਵੀ ਤੂੰ ਚੋਰੀ ਕਰਦਾ, ਮਾੜੇ ਕਰਮ ਕਰਦਾ, ਉਹਦੇ ਅੱਖਾਂ ਮੂਹਰੇ ਹਨੇਰ ਆ ਜਾਣਾ, ਕੁਝ ਵੀ ਨਜ਼ਰ ਨਹੀਂ ਆਉਣਾ। ਹਜੇ ਤੇ ਮਹਾਰਾਜ ਤੈਨੂੰ ਬਖਸ਼ ਰਹੇ ਹੈ, ਸਮਝ ਲੈ। ਭਾਈ ਮੇਰੂ ਜੀ ਨੂੰ ਭਾਈ ਨੋਧ ਜੀ ਤੇ ਉਹਦੇ ਘਰ ਵਾਲੀ ਕਹਿੰਦੇ, ਵੀਰਾ ਤੂੰ ਸਾਨੂੰ ਮਾਂ ਤੇ ਪਿਤਾ ਕਿਹਾ, ਦੇਖ ਤੇਰੀ ਚੜ੍ਹਦੀ ਜਵਾਨੀ ਹੈ, ਬੱਚਾ ਹੈ ਤੂੰ ਅਜੇ, ਤੈਨੂੰ ਗੁਰੂ ਦੀ ਪ੍ਰਾਪਤੀ ਹੋ ਗਈ, ਤੈਨੂੰ ਗੁਰੂ ਮਿਲ ਗਿਆ। ਜਿਹੜਾ ਗੁਰੂ ਤੈਨੂੰ ਮਿਲਿਆ, ਗੁਰੂ ਅਮਰਦਾਸ ਮਹਾਰਾਜ, ਤੀਜੇ ਗੁਰੂ ਨਾਨਕ, ਅਸੀਂ ਉਹਨਾਂ ਦੀ ਮਹਿਮਾ ਸੁਣੀ ਹੈ। ਕੀ ਤੂੰ ਸਾਨੂੰ ਗੁਰੂ ਅਮਰਦਾਸ ਮਹਾਰਾਜ ਨੂੰ ਮਿਲਾ ਸਕਦਾ? ਉਹ ਕਹਿੰਦਾ, ਮਿਲਾ ਸਕਦਾ। ਚੱਲ ਸਾਨੂੰ ਵੀ ਲੈ ਕੇ ਜਾ, ਅਸੀਂ ਵੀ ਗੁਰੂ ਦੇ ਸਿੱਖ ਬਣਨਾ। ਭਾਈ ਮੇਹਰੂ ਜੀ ਭਾਈ ਨੋਧ ਨੂੰ, ਜਿਹਦੇ ਘਰੋਂ ਚੋਰੀ ਕੀਤੀ ਸੀ, ਤੇ ਉਹਦੀ ਘਰਵਾਲੀ ਨੂੰ ਲੈ ਕੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਬਾਰ 'ਚ ਪਹੁੰਚੇ। ਸਾਰੀ ਗੱਲਬਾਤ ਦੱਸੀ। ਗੁਰੂ ਅਮਰਦਾਸ ਮਹਾਰਾਜ ਨੇ ਉਹਨਾਂ ਨੂੰ ਵੀ ਆਪਣੇ ਸਿੱਖ ਬਣਾਇਆ ਤੇ ਗੁਰੂ ਨਾਨਕ ਦੇ ਘਰ ਦੀ ਸੇਵਾ ਦੇ ਵਿੱਚ ਲਾਇਆ। ਆਖੋ ਸਤਨਾਮ ਸ਼੍ਰੀ ਸਤਿਗੁਰੂ ਜੀ ਵਕਾਰੀਆਂ ਨੂੰ ਵੀ ਤਾਰਦੇ ਨੇ। ਪਰ ਪਾਤਸ਼ਾਹ ਕਹਿੰਦੇ, ਤੂੰ ਵਕਾਰੀ ਹੋ ਕੇ ਗੁਰੂ ਨੂੰ ਸੱਚ ਬੋਲ ਦੇ ਮਹਾਰਾਜ ਵੀ ਮੈਂ ਆਹ ਕਰਮ ਕੀਤਾ, ਤੂੰ ਮੈਨੂੰ ਬਖਸ਼ ਲੈ, ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਇੱਥੇ ਤੇ ਭਾਈ ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ।